ਕਰ ਕਰਦੇ ਵਾਕ ਨੂੰ ਜਿੱਤਾ ਖਾਸਾ ਦਾ ਵਾਕ ਨੂੰ ਕੀ ਭਤੇ ਗੁਰੂ ਲੋ ਪਿਆਰੀ ਸਾਥ ਸੰਗਤਿਓ ਬੜਾ ਮਨ ਦੁਖੀ ਹੈ ਜੋ ਕਿ ਪਰਮਪਤਾ ਪਰਮਾਤਮਾ ਅਕਾਲ ਪੁਰਖ ਜੀ ਨੇ ਪਤਾ ਨਹੀਂ ਇਹ ਸੰਗਤਾਂ ਦੇ ਨਰਾਜ਼ ਹੋ ਗਿਆ ਤੇ ਸੰਗਤਾਂ ਵੀ ਮਨ ਮਰਜੀ ਕਰਦੀਆਂ ਨੇ ਬਾਣੀ ਤੋਂ ਵਰਖਲਾ ਸ਼ਬਦਿਓ ਤੋਂ ਵਰਖਲਾ ਪਰਮਾਤਮਾ ਨੂੰ ਕਹਿੰਦੇ ਰੱਬ ਕੇ ਦੇਖਿਆ ਆ ਪਤਾ ਲੱਗਦਾ ਨਾ ਮੇਰਾ ਬਹਿਗਾ ਆ ਹਰ ਪੀੜਤਾ ਕਿੰਨੀ ਬਾਜਾ ਪਾਣੀ ਦੀ ਮਾਰ ਕਿੰਨੀ ਪੈ ਰਹੀ ਆ ਕੋਈ ਅੰਤ ਨਹੀਂ ਆ ਨਿਤ ਪਰੇ ਆਉਂਦੇ ਆ ਦੇਸ਼ੁਭ ਦੇ ਵਿੱਚ ਬਹੁਤ ਇਨਾ ਗੱਲਾਂ ਦੇ ਦੁੱਖ ਤਰਦ ਨੂੰ ਦੇਖਦੇ ਹੋਏ ਹਰ ਪ੍ਰੋਗਰਾਮ 'ਤੇ ਜਿੱਦਾਂ ਕਰੋਨਾ ਦੇ ਚੱਕਰ ਹੋਏ ਜਾਂ ਹੋਰ ਡੇਰਾ ਬਾਬਾ ਹਸਰਾਦ ਦਾ ਵੱਡਾ ਪਰਾਲਾ ਰਹਿੰਦਾ ਹੈ ਬਾਬਾ ਹਸਰਾਦ ਦਾ ਹੁਕਮ ਆਇਆ ਰਹਿੰਦਾ ਹੈ ਬਾਬਾ ਹਸਰਾਦ ਦਾ ਹੁਕਮ ਸਰਬੱਤ ਦੇ ਭਲੇ ਲਈ ਜਿੱਦਾਂ ਹੁਣ ਆਪਾਂ ਖੰਡ ਪੜਤੰਦਰ ਕਰਾਇਆ ਮੁਰ ਬਾਬਾ ਜੀ ਨੇ ਵੇਖੇ ਕਿਰਪਾ ਕਰਤੇ ਅੱਜ ਦੋ ਤਰੀਕੇ ਗੋਰੇ ਪਰਵਾਰ ਵੱਲੋਂ ਅੱਜ ਪਹਿਲਾ ਖੰਡ ਪੜਸਾ ਦੂਜਾ ਪਰਮਜੀਤ ਸਿੰਘ ਜੀ ਪੰਮਾ ਤੀਜਾ ਸਾਡੇ ਪਰਮਜੀਤ ਸਿੰਘ ਜੌਹੜ ਚੌਥਾ ਕੁਲਵਿੰਦਰ ਸਿੰਘ ਜੀ ਪੰਜਵਾਂ ਜਨਮ ਕਮਜੀ ਛੇਵਾਂ ਬਾਲ ਕਸ਼ਨ ਜੀ ਅੱਜ ਇਦਾਂ ਲੜੀਆਂ ਪੂਰੀਆਂ ਦੀਆਂ ਪੂਰੀਆਂ 13 ਖੰਡ ਪੜਸਾ ਹਰ ਰੋਜ਼ 23 ਤੱਕ 2 ਤੱਕ ਹੋ ਕੇ ਲੰਗਰ ਪੰਡਾਰੇ ਚੱਲਦੇ ਰਹਿਣਗੇ ਹਰ ਪੀਰਤਾ ਲਈ ਦੁੱਖ ਤਤ ਵਿੱਚ ਦੇਦੇ ਵੱਲੋਂ 10 ਤਰੀਕ ਤੱਕ ਲੰਗਰ ਪੰਡਾਰਾ ਮੇਰੀਆਂ ਬੀਬੀਆਂ ਬੜਾ ਤਿਆਰ ਕਰਨਗੇ ਆ ਅਸੀਂ ਆ ਜਿੱਥੇ ਲੋੜਿਆ ਸੰਪਰਕ ਬਹੁਤ ਔਈ ਸ਼ਕਤੀ ਸਾਹਿਬ ਨੇ ਕਰ ਲਿਆ ਹੈ ਸੰਤ ਬਾਬਾ ਮੁੰਡ ਜੀ ਦੇ ਤੇ ਆ ਭੋਜੇ ਦਿੱਤਾ ਜਾਵੇਗਾ ਇਤੋਂ ਤਿਆਰ ਕਰਕੇ ਕਿਉਂਕਿ ਸੁੱਕਾ ਨਹੀਂ ਹੈ ਲੋਕਾਂ ਦੇ ਕੋਲ ਪਕਾਉਣ ਨੂੰ ਪੱਠੀਆਂ ਨਹੀਂ ਹੈ ਡੇਰੇ ਚ ਆ ਗਿਆ ਡੇਰੇ ਨੂੰ ਤਿਆਰ ਕਰਕੇ ਲੈ ਕੇ ਜਾਵਾਂਗੇ ਹਰ ਰੋਜ਼ ਜਿੱਥੇ-ਜਿੱਥੇ ਜੜਾ ਪਵੇਗਾ ਸਾਧ ਸੰਗਤ ਜੀ ਭਲੇ ਦੀ ਖਾਤਰ ਸੁਭਿਤੀਆਂ ਸਖਤਾ ਡੇਰਾ ਬਾਬਾ ਹਸਨ ਦਾ ਬੱਚੇ ਖੰਡਪਾਗ ਹੋ ਪੈ ਜਾ ਕਰੂਗਾ ਦੂਜਾ ਰੰਭ ਹੋ ਜਾਊਗਾ ਦੂਜਾ ਤੀਜਾ ਇਦਾਂ ਲੜੀ ਚੱਲੇਗੀ 21 ਤਰੀਕ ਤੱਕ ਸਾਧ ਸੰਗਤ ਜੀ ਅੱਜ ਰੱਬ ਦਾ ਕੀਤੀ ਗਈ ਆ ਕੀਰਤਨ ਕੀਤਾ ਗਿਆ ਮੈਂ ਸੰਗਤਾਂ ਨੂੰ ਬੇਨਤੀ ਕਰਦਾ ਇਹ ਡੇਰੇ ਵਿੱਚ ਵੱਡੇ-ਵੱਡੇ ਹੌਰ ਕਈ ਬਣੇ ਹੋਏ ਆ ਦੇ ਪ੍ਰਬੰਧ ਬਹੁਤਿਆ ਰਹਿਣ ਦਾ ਲੰਗਰ ਤੁਹਾਡੀ ਕਿਰਪਾ ਨਾਲ ਬੜਾ ਹੈ ਜਿਹੜੇ ਪਾਣੀ ਦੀ ਮਾਰ ਵਿੱਚ ਘਰਾਂ ਤੋਂ ਬਾਹਰ ਆ ਉਹ ਜਦੋਂ ਵੀ ਮਰਜ਼ੀ ਇੱਥੇ ਆ ਸਕਦੇ ਆ ਜਿੰਨਾ ਚਿਰ ਵੀ ਰਹਿਣਾ ਉਹਨਾਂ ਦੇ ਲੰਗਰ ਭੰਡਾਰੇ ਰਹਿਣ ਦਾ ਪੂਰਾ ਪ੍ਰਬੰਧ ਹੈ ਔਰ ਸੇਵਾ ਕੀਤੀ ਜਾਵੇਗੀ ਆ ਸਕਦੇ ਹੋ ਜਦੋਂ ਵੀ ਮਰਜ਼ੀ ਇਹਨਾਂ ਕੋ ਸਬੂਤ ਦੇ ਹੋਏ ਸੰਗਤ ਦੀ ਸਭ ਕੋ ਤੁਹਾਡਾ ਹੈ ਬਾਬਾ ਜੀ ਦੇ ਦਰਵਾਜ਼ੇ ਬੱਚੇ ਸੰਗਤਾਂ ਜਾਜਾ ਕਰ ਕਰਦੀਆਂ ਨੇ ਆਓ ਪਰਮਾਤਮਾ ਦੇ ਚਰਨ ਅਰਦਾਸਾ ਕਰਕੇ ਹਰੋ ਭਲਾ ਕਰੇ ਪਰਮਾਤਮਾ ਸਾਡੀਆਂ ਗੱਲਾਂ ਨੂੰ ਬਖਸ਼ੇ ਯਾ ਕਰਦੇ ਧੰਨ ਕਰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਤ ਬਾਬਾ ਜਸਵਿੰਦਰ ਪਾਲ ਜੀ ਦਾ ਫੋਨ ਆਇਆ ਇਟਲੀ ਚ ਡੈਡੀ ਜੀ ਇਹ ਵੀ ਕਾਰਜ ਕਰੋ ਸੰਤ ਬੀਬੀ ਬੀਬੀ ਬਦਾਰਾਣੀ ਜੀ ਦੀ ਦੇਖੇ ਸਾਰੇ ਕਮੈਂਟ ਕੀਤੇ ਜਾਂਦੇ ਆਂ ਬਾਬਾ ਮੋਹਰਜੀ ਵੀ ਆਪ ਖੁਦ ਫਿਲਮ ਬਣਾ ਰਿਹਾ ਹੈ ਕੰਦੀਪੂ ਵੀ ਫਿਰ ਬਣਾ ਰਿਹਾ ਲਿਆ ਕਰ ਦੇ